ਸੀਗੇ ਤੇ ਰਾਤ ਨੂੰ ਅਚਾਨਚੱਕ ਇੱਟ ਬਾਲੇ ਦੀ ਛੱਤ ਪਾਈ ਹੋਈ ਸੀ ਜਿਹੜੀ ਗਾਡਰਾਂ ਸਮੇਤ ਸਾਰੀ ਦੀ ਸਾਰੀ ਛੱਤ ਉਹਨਾਂ ਦੇ ਉੱਪਰ ਡਿੱਗ ਗਈ। ਤਿੰਨਾਂ ਦੇ ਉੱਪਰ ਛੱਤ ਡਿੱਗ ਗਈ, ਜਿਨ੍ਹਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਜਿਨ੍ਹਾਂ ਨੂੰ
ਘਰ ਦੀ ਛੱਤ ਡਿੱਗੀ ਤੇ ਪਰਿਵਾਰ ਦੇ ਤਿੰਨ ਜੀਅ ਹੇਠਾਂ ਆ ਗਏ, ਵਾਹਨ ਵੀ ਦੱਬੇ ਗਏ ਨੇ। ਇਹ ਤਸਵੀਰਾਂ Sangrur ਜ਼ਿਲ੍ਹੇ ਦੇ ਘਰਾਚੋਂ ਪਿੰਡ ਦੀਆਂ ਨੇ, ਜਿੱਥੇ ਲੰਘੀ ਰਾਤ ਅਚਾਨਕ ਇੱਕ ਘਰ ਦੀ ਛੱਤ ਡਿੱਗ ਗਈ। ਅਮਰੀਕ ਸਿੰਘ ਦੇ ਘਰ ਦੀ ਇਹ ਛੱਤ 30 ਸਾਲ ਪੁਰਾਣੀ ਸੀ। ਪਰਿਵਾਰ ਮੁਤਾਬਕ ਘਰ ਠੀਕ-ਠਾਕ ਹਾਲਤ ਦੇ ਵਿੱਚ ਸੀ। ਹਾਦਸੇ ਤੋਂ ਬਾਅਦ ਤਿੰਨਾਂ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਪਰ ਬਜ਼ੁਰਗ ਮਹਿਲਾ ਜਸਪਾਲ ਸਿੰਘ ਨੇ ਦਮ ਤੋੜ ਦਿੱਤਾ, ਜਦੋਂ ਕਿ ਅਮਰੀਕ ਸਿੰਘ ਅਤੇ ਹਰਜਿੰਦਰ ਕੌਰ ਚੰਡੀਗੜ੍ਹ ਪੀਜੀਆਈ ਦੇ ਵਿੱਚ ਜ਼ੇਰੇ ਇਲਾਜ ਨੇ।
ਪਿੰਡ ਘਰਾਚੋਂ ਦੇ ਵਿੱਚ ਚਾਂਦ ਪੱਤੀ ਦੇ ਵਿੱਚ ਅਮਰੀਕ ਸਿੰਘ ਦੇ ਘਰ ਦੇ ਵਿੱਚ ਜੋ ਆਪਣੀ ਮਾਤਾ ਦੇ ਕੋਲ ਬੈਠੇ ਸੀਗੇ। ਮਾਤਾ ਜੀ ਬਿਮਾਰ, ਥੋੜ੍ਹਾ ਜਿਹਾ ਸਿਹਤ ਤੋਂ ਡਾਊਨ ਸੀ, ਉਹਨਾਂ ਦਾ ਪਤਾ ਸਤਾ ਲੈ ਕੇ 8:30 ਵਜੇ ਅੰਦਰ ਬੈਠੇ ਸੀਗੇ ਤੇ ਰਾਤ ਨੂੰ ਅਚਾਨਚੱਕ ਇੱਟ ਬਾਲੇ ਦੀ ਛੱਤ ਪਾਈ ਹੋਈ ਸੀ ਜਿਹੜੀ ਗਾਡਰਾਂ ਸਮੇਤ ਸਾਰੀ ਦੀ ਸਾਰੀ ਛੱਤ ਉਹਨਾਂ ਦੇ ਉੱਪਰ ਡਿੱਗ ਗਈ ਤੇ ਜਿਸ ਦੇ ਵਿੱਚ ਮਾਤਾ ਜੀ ਅਤੇ ਸਾਡੀ ਚਾਚੀ ਜੀ ਹਰਜਿੰਦਰ ਕੌਰ ਅਤੇ ਚਾਚਾ ਜੀ ਅਮਰੀਕ ਸਿੰਘ ਤੇ ਤਿੰਨਾਂ ਦੇ ਉੱਪਰ ਛੱਤ ਡਿੱਗ ਗਈ, ਜਿਨ੍ਹਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਜਿਨ੍ਹਾਂ ਨੂੰ ਰਾਤ ਅਸੀਂ ਇੱਕ ਘੰਟਾ ਖੱਜਲ ਖੁਆਰੀ ਕਰਕੇ ਬਹੁਤ ਪਰੇਸ਼ਾਨੀ ਨਾਲ ਕਾਫੀ ਜ਼ਿਆਦਾ ਲੋਕਾਂ ਨੇ ਇਸ ਦੇ ਮਲਬੇ ਦੇ ਵਿੱਚੋਂ ਬਾਹਰ ਕੱਢਿਆ, ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀ ਅਤੇ ਐਂਬੂਲੈਂਸ ਬਹੁਤ ਲੇਟ ਆਈ ਹੈ, ਜਿਸ ਕਾਰਨ ਜਲਦੀ ਆਪੋ ਆਪਣੇ ਨਿੱਜੀ ਵਹੀਕਲਾਂ 'ਚ ਇੱਥੋਂ ਤਿੰਨ ਗੱਡੀਆਂ 'ਚ ਉਹਨਾਂ ਨੂੰ ਅਲੱਗ-ਅਲੱਗ ਲੈ ਕੇ ਗਏ ਨੇ। ਉਸ ਸਮੇਂ ਮਾਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ ਤੇ ਬਾਕੀ ਥੋੜ੍ਹਾ ਜਿਹਾ ਬੋਲਦੇ ਸੀਗੇ ਚਾਚਾ ਤੇ ਚਾਚੀ ਜੀ। ਮਾਤਾ ਜੀ ਦੀ ਜਿਹੜੀ ਰਾਤ ਹੀ ਮਾਤਾ ਜੀ ਸਵਰਗਵਾਸ ਹੋ ਗਏ ਨੇ ਤੇ ਚਾਚਾ ਜੀ ਤੇ ਚਾਚੀ ਜੀ ਨੂੰ, ਅਮਰੀਕ ਸਿੰਘ ਨੂੰ ਤੇ ਚਾਚੀ ਹਰਜਿੰਦਰ ਕੌਰ ਨੂੰ ਚੰਡੀਗੜ੍ਹ ਜਿਹੜਾ ਪੀਜੀਆਈ ਰੈਫਰ ਕਰ ਦਿੱਤਾ ਸੀਗਾ।
ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਬਣਦਾ ਮੁਆਵਜ਼ਾ ਦਿੱਤਾ ਜਾਵੇ, ਆ ਕੇ ਪ੍ਰਸ਼ਾਸਨ ਅਧਿਕਾਰੀ ਇਹਦਾ ਮੌਕਾ ਦੇਖਣ ਜੀ।
ਮੈਂ 8 ਵਜੇ ਦੁਕਾਨ ਬੰਦ ਕਰਕੇ ਗਈ ਹਾਂ, ਉਦੋਂ ਸਹੀ ਸਲਾਮਤ ਠੀਕ ਠਾਕ ਬੈਠੇ ਤੇ ਉਦੋਂ ਬਾਅਦ ਮੈਨੂੰ 8:30 ਵਜੇ ਕੋਈ ਬੁਲਾ ਕੇ ਲਿਆਈ ਹੈਗੀ ਵੀ ਉਹਨਾਂ ਦੀ ਛੱਤ ਡਿੱਗੀ। ਜਦੋਂ ਮੈਂ ਆਈ ਆਂਗੀ, ਉਦੋਂ ਇਹ ਬਾਹਰ ਕੱਢ ਲਏ ਤੇ ਜੀ ਮੈਂ ਨਾਲ ਗਈ ਆਂਗੀ। ਬੇਬੇ ਹਸਪਤਾਲ 'ਚ ਜਾ ਕੇ ਪੂਰੀ ਹੋ ਗਈ ਜੀ, ਇਹ ਚੰਡੀਗੜ੍ਹ ਲੈ ਗਏ ਇਹਨਾਂ ਨੂੰ।